ਠੀਕ ਹੈ ਨਾ?
ਮੈਂ ਇਹਨੂੰ ਕੀ ਕਹਿਣਾ ਮੰਮੀ?
ਮੈਂ ਡਰਾਉਂਦੇ ਹੁੰਦੇ ਤੁਹਾਡੇ।
ਕੰਮ ਦੀ ਹੈਲਪ ਕਰਾਈ ਨਾਲ।
ਦੀਵਾਲੀ ਦੇ ਪਟਾਕੇ ਹਜੇ ਵੀ ਬਚੇ ਪਏ ਆ ਸਾਡੇ ਕੋਲੇ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਣੇ ਰਹੋ ਐਂਡ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਸਵੇਰ ਦਾ ਹੋ ਗਿਆ ਟਾਈਮ ਤੇ ਸਾਰਿਆਂ ਨੂੰ ਗੁੱਡ ਮਾਰਨਿੰਗ। ਤੈਨੂੰ ਵੀ ਗੁੱਡ ਮਾਰਨਿੰਗ ਮਨਦੀਪ, ਤੈਨੂੰ ਵੀ ਗੁੱਡ ਮਾਰਨਿੰਗ। ਆਇਆ ਅਸੀਂ ਕਿਹਾ ਥੋੜੇ ਪਟਾਕੇ ਬਚੇ ਸੀ ਯਾਰ ਦੀਵਾਲੀ ਦੇ ਬਈ, ਅਸੀਂ ਕਿਹਾ ਚੱਲ ਚਲਾ ਹੀ ਲੈਨੇ ਆ, ਐਵੇਂ ਪਏ ਪਏ ਘਰੇ ਕਿਤੇ ਆਪੇ ਨਾ ਚੱਲ ਜਾਣ। ਉਹ ਵੀ ਪਿਓ ਕੇ ਅਨਾਰ ਚ ਆਹ ਤਾਂ ਰਾਤ ਨੂੰ ਚਲਾਉਣਾ ਸੀ ਅਨਾਰ ਪਟਾਕਾ। ਇੱਧਰ ਦੇਖੋ ਨਾ ਆਪਣਾ ਕੱਚਾ ਘਰ ਮੈਨੂੰ ਸਾਰਿਆਂ ਨੂੰ ਸੋਹਣਾ ਲੱਗਦਾ ਹੈ। ਉਹ ਨਾ ਆਪਣੇ ਘਰੇ ਨਾ ਉਹ ਜਿਵੇਂ ਬਰੂਦ ਜਿਹਾ ਪਿਆ ਹਨਾ, ਗੰਧਕ ਪਟਾਸ ਵਗੈਰਾ ਇਹ ਚੀਜ਼ਾਂ ਰੱਖਣੀਆਂ ਨਹੀਂ ਚਾਹੀਦੀਆਂ। ਆਪਣੇ ਸਭ ਘਰੇ ਗੰਧਕ ਪਟਾਸ ਵੀ ਪਈ ਹੈ, ਘਰਾਂ 'ਚ ਅੱਗ ਲੱਗ ਜਾਂਦੀ ਹੈ। ਇਹਨਾਂ ਦਾ ਕੀ ਹੈ, ਇਹਨਾਂ ਨੇ ਗਰਮੀ ਨਾਲ ਚੱਲਣਾ, ਯਾਨੀ ਅੱਗ ਨਾਲ ਗਰਮ ਹੋ ਕੇ ਕਿਤੇ ਚੱਲ ਜੇ। ਐ ਮੈਨੂੰ ਫੜਾ ਨਹੀਂ ਤਾਂ ਇਹ ਸੁਰ।
ਓਏ ਚੱਲਦਾ।
ਮੈਨੂੰ ਫੜਾ। ਡਰ ਕਿਉਂ ਨਹੀਂ ਹੈ, ਲੂਣ ਮਿਰਚਾਂ ਹੀ ਵਾਲਾ ਹੁੰਦਾ ਏ। ਇਹ ਨਾ ਉਹ ਚਰਰ ਪਰ ਚਰਰ ਪਰ ਕਰੂਗਾ, ਦੇਖੀ। ਇਹ ਤਾਂ ਨਹੀਂ ਬੱਠਲ ਡਾ ਸਕਦਾ। ਲੋਟਾ ਲੋਟਾ ਰੱਖੀਏ, ਪਰ ਕੀ ਪਤਾ ਇਹਦੇ ਸਿਰ 'ਚ ਵੱਜੇ ਕਿ ਨਹੀਂ। ਉਹ ਲੈ ਹਨਾ। ਜਦੋਂ ਵੀ ਇੱਕ ਨਵੀਂ ਸਵੇਰ ਹੁੰਦੀ ਹੈ, ਯਾਨੀ ਸਵੇਰੇ ਸਵੇਰੇ ਦਾ ਟਾਈਮ ਹੁੰਦਾ, ਤੇ ਜਿਹੜੀਆਂ ਵੀ ਕੋਈ ਕੱਲ੍ਹ ਦੇ ਦਿਨ 'ਚ ਗੱਲਾਂ ਬੰਦੇ ਦੇ ਦਿਮਾਗ 'ਚ ਰਹਿੰਦੀਆਂ ਨਾ, ਟੈਨਸ਼ਨਾਂ ਟੈਨਸ਼ਨਾਂ ਸਾਰੀਆਂ ਨਿਕਲ ਜਾਂਦੀਆਂ। ਇੱਕ ਦਿਨ ਐਂ ਲੱਗਦਾ ਮਤਲਬ ਸਵੇਰੇ ਸਵੇਰੇ ਹੁੰਦਾ ਜਿਹੜਾ ਇੱਕ ਨਵਾਂ ਦਿਨ ਚੜ੍ਹਿਆ, ਨਵੀਂ ਸ਼ੁਰੂਆਤ ਹੋਈ ਹੈ। ਪਰ ਇਹਨਾਂ ਨੂੰ ਕਿਹੜਾ ਕੋਈ ਟੈਨਸ਼ਨ ਹੈ ਲਾਈਫ 'ਚ। ਇਹਦਾ ਪਿਆਰਾ ਜਿਹਾ ਵਿਊ ਦੇਖੋ ਕਿੰਨਾ ਸੋਹਣਾ ਲੱਗਦਾ। ਹਲਕੀ ਹਲਕੀ ਧੁੰਦ ਜੀ ਹੈ ਨਾ, ਧੀਰੇ ਧੀਰੇ ਧੁੰਦ ਬਹੁਤ ਪੈਣ ਲੱਗ ਜਾਣੀ ਹੈ। ਹਾਂ ਵੀ ਲੱਡੋ, ਕਿਵੇਂ ਆ? Good morning. ਦੇਖਦੀ ਨਹੀਂ? ਉਹ ਵੀ ਮਨਦੀਪ ਹੁਣੀ ਬਣਾਈ ਜਾਂਦੀ ਰੋਟੀ। ਮਨਦੀਪ, ਅੱਜ ਤਾਂ ਬਣਾ ਦਿਓ ਪਰੌਂਠਾ। ਹੈਂ?
ਨਹੀਂ, ਨਹੀਂ।
ਕਿਉਂ, ਐਵੇਂ ਕੀ ਹੁੰਦਾ?
ਮੰਮੀ ਜੀ, ਡਾਕਟਰ ਨੇ ਬੰਦ ਕੀਤਾ ਇਹਨਾਂ ਦਾ ਪਰੌਂਠਾ।
ਡਾਕਟਰ ਦੇ ਕਹਿਣ ਨੂੰ ਕੀ ਕਹਿਣਾ, ਡਾਕਟਰ ਤਾਂ ਕਹਿੰਦੇ ਸਾਰਾ ਕੁਝ ਛੱਡ ਦੋ।
ਚੱਲ ਮੈਂ ਬਣਾ ਦੂੰਗਾ।
ਹੋਰ ਮੇਰੇ ਕੋਲ ਇੱਕ ਤਰੀਕਾ ਹੈਗਾ।
ਕੀ?
ਜੇ ਮੰਮੀ ਨਾ ਬਣਾ ਕੇ ਦੇਵੇ, ਵਿਚਾਰੀ ਮਨਦੀਪ ਬਣਾ ਦਿੰਦੀ ਹੈ। ਜੇ ਮਨਦੀਪ ਨਾ ਕੋਈ ਚੀਜ਼ ਬਣਾ ਕੇ ਦੇਵੇ ਨਾ, ਤੇ ਮੰਮੀ ਨੂੰ ਤਰਸ ਆ ਜਾਂਦਾ, ਮੰਮੀ ਬਣਾ ਦਿੰਦੀ ਹੈ ਨਾ।
ਹੋਰ ਮੈਨੂੰ ਤਰਸ ਆ ਜਾਣਾ ਪਹਿਲਾਂ।
ਬਾਕੀ ਗੱਲਾਂ ਤਾਂ ਹੈ, ਮਨਦੀਪ ਰੋਟੀ ਸੋਹਣੀ ਬਣਾਉਂਦੀ ਹੈ ਤੂੰ।
ਮੈਂ ਭੁੱਲ ਗਈ ਰੋਟੀ ਬਣਾਉਣੀ।
ਹੈਂ?
ਉਹ 2-3
ਮੰਮੀ ਰੋਟੀ ਬਣਾਉਣੀ ਜੀ ਭੁੱਲ ਗਈ, ਕਿਉਂਕਿ ਹੁਣ ਜ਼ਿਆਦਾਤਰ ਮਨਦੀਪ ਹੀ ਬਣਾਉਂਦੀ ਹੈ। ਚਾਹ ਪੀਣੀ ਹੈ ਫਿਰ ਤੁਸੀਂ? ਮੈਂ ਬਣਾ ਦਾਂ ਅੱਜ? ਹੈ ਜੀ, ਚਾਹ ਬਣਾਉਂਗਾ ਮਨਦੀਪ, ਤੂੰ ਮੰਨ ਜਾਏਂਗੀ। ਪਤਾ ਕੀ ਗੱਲ ਕਹੇਂਗੀ?
ਕੀ?
ਅੱਜ ਤਾਂ ਬਣਾਤੀ ਆ, ਫੇਰ ਨਾ ਬਣਾਈ। ਚਲੋ ਅੱਜ ਮੈਂ ਮੰਮੀ ਹੁਣਾਂ ਨੂੰ ਚਾਹ ਬਣਾ ਕੇ ਪਿਆਉਣਾ। ਵੈਸੇ ਵਾਹਵਾ ਟਾਈਮ ਹੋ ਗਿਆ ਬਣਾਈ ਨੂੰ, ਇਹ ਚੇਤੇ ਜੇ ਨਹੀਂ ਗਏ ਮੇਰੇ। ਚਲੋ ਵੀ ਅੱਜ ਆਪਣੀ ਵਾਰੀ ਹੈ ਚਾਹ ਦੀ। ਟੋਪੀਆ ਕਿਹੜਾ ਸਿਲੈਕਟ? ਉਹ ਟੋਪੀਆ ਤਾਂ ਦੱਸੋ, ਛੋਟੇ 'ਚ ਬਣਾਉਣੇ ਨੇ ਕਿ ਵੱਡੇ 'ਚ ਮਨਦੀਪ?
ਜਿਹੜੇ ਮਰਜ਼ੀ ਹੋਣ।
ਇੱਕ ਤਾਂ ਤਿੰਨ ਤਿੰਨ ਟੋਪੀਏ ਰੱਖੇ, ਮੈਂ ਹੋਰ ਕਨਫਿਊਜ਼ ਆ ਵੀ ਬਣਾਉਣੀ ਕਿਹ 'ਚ। ਉੱਪਰੋਂ ਫਿਰ
ਸਾਰੇ ਖਲਾਰਾ ਪਾਤਾ।
ਖਲਾਰਾ ਤੂੰ ਸੰਭਾਲ ਬਈ। ਇੱਕ ਤਾਂ ਇੰਨੀ ਟੇਸਟੀ ਚਾਹ ਬਣੀ, ਤੂੰ ਪੀ ਕੇ ਇੱਕ ਹੀ ਗੱਲ ਕਹੇਂਗੀ।
ਇਹਨਾਂ ਨੂੰ ਪਤਾ ਪੱਤੀ ਜ਼ਿਆਦੇ ਹੋ ਗਈ ਚਾਹ।
ਹਾਂ, ਪੱਤੀ ਤਾਂ ਜ਼ਿਆਦਾ ਹੈ ਯਾਰ।
ਆਈ ਹੋ ਗਈ, ਮੈਨੂੰ ਦੁਬਾਰਾ ਨਾ ਕਹਿਣ ਚਾਹ ਦਾ।
ਐਵੇਂ ਹੀ ਖਰਾਬ ਜੀ ਬਣਾਈ ਤੂੰ ਚਾਹ, ਪੀ ਕੇ ਤਾਂ ਵੇਖ, ਫੇਰ ਗੱਲ ਕਹੀਂ ਤੂੰ ਮੈਨੂੰ। ਚਾਹ ਪੀ, ਇੱਕ ਵਾਰੀ ਪੀ ਲੈਣ ਦੇ, ਨਹੀਂ ਤਾਂ ਮੂੰਹ 'ਚ ਹੀ ਛਾਣ ਦੇਣੀ ਹੈ ਜ਼ਿਆਦਾ ਬੋਲੀ। ਬੱਦਲਵਾਈ ਵਗੈਰਾ ਤਾਂ ਹੈ ਨਹੀਂ। ਹੁਣ ਆਪਾਂ ਚੱਲਾਂਗੇ ਬਾਈਕ ਲੈ ਕੇ ਪਲੈਟੀਨਾ। ਮੰਮੀ ਨੂੰ ਕਿਹਾ ਹੁਣ ਜਲਦੀ ਕਰ, ਤਿਆਰ ਹੋਇਆ। ਮੈਨੂੰ ਤਾਂ ਕਦੋਂ ਹੀ ਆਖਣ ਲੱਗੇ ਸੀ ਮਨਦੀਪ ਤੁਸੀਂ, ਤੇ ਇਹ ਮੈਨੂੰ ਡੇਲੀ ਕਹਿੰਦੇ ਤੂੰ ਤਿਆਰ ਨਹੀਂ ਹੁੰਦਾ। ਮੈਂ ਅੱਜ ਆਪਦੀ ਆਈ ਤੇ ਆ ਕੇ ਪਹਿਲਾਂ ਤਿਆਰ ਹੋਇਆ। ਹੁਣ ਬੋਲੋ, ਲਾ ਦੇ ਫਿਰ।
ਪਰਫਿਊਮ ਛਿੜਕਦਾ।
ਕਿੱਧਰ ਸੈਂਟ ਮਾਰੀ ਜਾਨੀ, ਕਿਤੇ ਹੋਰ ਨਹੀਂ ਚਿੰਬੜ ਜੂਗੀ ਰਾਹ 'ਚ।
ਭੂਤ ਨੂੰ ਭੂਤ ਕੀ ਜਮੜ।
ਹਾਂਜੀ, ਹੁਣ ਮੰਮੀ ਜੀ ਰੈਡੀ ਹੋ ਗਏ ਤੇ ਆਪਾਂ ਜਾਣਾ ਅਨੂਪਗੜ੍ਹ ਤੇ ਮੰਮੀ ਨੇ ਜਾਣਾ ਗੰਗਾ ਨਗਰ, ਠੀਕ ਆ, ਪਰੀ ਦੀਦੀ ਕੋਲੇ। ਤੇ ਮਨਦੀਪ ਵੀ ਹੋ ਗਈ ਹੈ ਤਿਆਰ।
ਨਾ ਲੜਾਈ ਲੜੂਈ ਨਾ ਕਰੀਂ, ਠੀਕ ਹੈ ਨਾ? ਨਾ ਦਬਕਾ ਮਾਰ।
ਮੈਂ ਇਹਨੂੰ ਕੀ ਕਹਿਣਾ ਮੰਮੀ?
ਮੈਂ ਡਰਾਉਂਦੇ ਹੁੰਦੇ ਤੁਹਾਡੇ।
ਕੰਮ ਦੀ ਹੈਲਪ ਕਰਾਈ ਨਾਲ।
ਕੰਮ ਕੋ ਮੈਂ ਹੈਲਪ ਕਰਵਾਉਣਾ ਹੁੰਦਾ ਨਾ ਮਨਦੀਪ।
ਆਈ ਅੱਜ ਮੇਰੀ ਬਹੁਤ ਸਿਆਣੀ ਧੀ ਆ।
ਕੀ ਹੈਗੀ ਐ?
ਧੀ ਆ ਮੇਰੀ।
ਸਿਆਣੀ ਤੀ।
ਐ ਬੁਢੇਪੇ ਤੱਕ ਨਾ ਮੈਂ ਹੀ ਲਾਡ ਕਰਨੇ ਨੇ, ਕਦੀ ਨੀ ਮੇਰੇ ਨੇ ਦੀ ਗੱਲ ਆ।
ਤੇ ਮੰਮੀ ਜੀ ਲੈ ਫਿਰ ਚੱਲੀਏ, ਲੇਟ ਹੋਈ ਜਾਂਦੇ ਆ। ਤੁਹਾਨੂੰ 25 ਵਾਰ ਕਿਹਾ ਹੈ ਮੈਂ, ਹਿਲਿੰਗ ਟੂਲਿੰਗ ਘੱਟ ਕਰਿਆ ਕਰੋ ਮੋਟਰਸਾਈਕਲ ਤੇ।
ਤੂੰ ਹੌਲੀ ਚਲਾ ਨਾ, ਤੈਨੂੰ ਉਹੀ ਗੱਲ ਤੇਰੀ ਕਰੀ ਨਹੀਂ ਹੁੰਦੀ।
ਉਖਲੀਆਂ 'ਚ ਤਾਂ ਤੁਸੀਂ ਮਾਰਦੇ ਹੋ।
ਥੋੜਾ ਬਹੁਤਾ ਉਖਲੀਆਂ ਲੱਗੀਆਂ ਠੀਕ ਹੁੰਦੀਆਂ, ਸਰੀਰ ਦੇ ਅੰਗ ਪੈਰ 'ਚ ਕੋਈ ਦਰਦ ਹੋਵੇ ਨਾ, ਸੈੱਟ ਹੋ ਜਾਂਦਾ।
ਨਹੀਂ ਨਹੀਂ, ਅਸੀਂ ਨਹੀਂ ਸੈੱਟ ਕਰਾਉਣਾ।
ਆਪਣਾ ਪਿੰਡ ਦੇਖੋ ਜੀ, ਚਹਿਲ ਪਹਿਲ ਬਹੁਤ ਹੀ ਘੱਟ ਗਈ ਹੈ ਨਾ ਆਪਣੇ ਪਿੰਡ ਦੇ ਵਿੱਚ।
ਇਹ ਬੱਚੀ
ਕਿਉਂ ਜਵਾਕਾਂ ਨੂੰ ਪਤਾ।
ਸਕੂਲ ਬੰਦ ਆ, ਜਵਾਕ ਕਿਉਂ ਆਉਂਦੇ ਫਿਰ?
ਸਕੂਲ ਐਵੇਂ ਤਾਂ ਚਾਲੂ ਆ, ਉਵੇਂ ਕਿ ਰਾਤ ਨੂੰ ਹੌਂਟਡ ਆ ਸਕੂਲ ਸੱਚੀ।
ਹਾਂ।
ਰਾਤ ਨੂੰ ਕੋਈ ਜਾਂਦਾ ਨਹੀਂ ਆ ਸਕੂਲ ਦੇ ਵਿੱਚ। ਆਹ ਮੋੜ ਨਾ ਬਾਹਲਾ ਹੀ ਯਾਰ ਕਸੂਤਾ ਆ, ਦੇਖੋ ਹੁਣ ਇੱਥੇ ਇੱਕਦਮ ਪਤਾ ਨਹੀਂ ਲੱਗਦਾ ਅੱਗੋਂ ਕੋਈ ਸਾਧਨ ਸੂਧਨ ਆ ਜੇ ਤਾਂ ਨਾ। ਲੋ ਜੀ, ਆ ਗਏ ਆਪਾਂ ਘਰ। ਘਰ ਜਮਾਂ ਹੀ ਮਨਦੀਪ ਖਾਲੀ ਖਾਲੀ ਹੋ ਗਿਆ ਨਾ।
ਹੋਰ ਫਿਰ ਆਪਾਂ ਤਿੰਨ ਕੁ ਜਣੇ ਰਹੇ।
ਸਬਜ਼ੀ ਤਾਂ ਉੱਧਰ ਰੱਖ ਹੈਂ।
ਤਿੰਨ ਕੁ ਜਣੇ ਰਹੇ।
ਮੰਮੀ ਹੁਣ ਤਾਂ ਸਵੇਰੇ ਹੀ ਆਉਣਗੇ ਹੁਣ, ਪਰੀ ਦੀਦੀ ਹੁਣੀ। ਡੈਡੀ ਕਿੱਧਰ ਆ? ਡੈਡੀ ਤਾਂ ਇੱਧਰ ਵੀ ਆ ਨਹੀਂ ਗਾ। ਉਹ ਕ੍ਰੇਨ ਕਿਹਨੇ ਮੰਗਾਈ ਹੈ ਡੈਡੀ ਆਪਣੇ?
ਆ ਚਾਹ ਡੁੱਲ ਗਈ ਤੇ।
ਹੈ ਡੈਡੀ?
ਹੈਂ?
ਚਾਹ ਹੋਰ ਡੁੱਲ ਗਈ। ਕ੍ਰੇਨ ਜੀ ਕਿਹਨੇ ਮੰਗਾਈ ਹੈ ਉਹ?
ਕਰੇਨ ਦਾ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਹੀ ਹਿਸਾਬ ਕਿਤਾਬ ਲਾਉਣਾ। ਮੈਨੂੰ ਲੱਗਦਾ ਆਪਣਾ ਪੁਲ ਟੁੱਟ ਗਿਆ ਸੀਗਾ ਤੇ ਪੁਲ ਤੇ ਵੱਡੇ ਪੱਥਰ ਚੱਕਣ ਵਾਸਤੇ ਮੰਗਾਈ ਆ।
ਉਹ ਦੇਖੋ, ਆਪਣੇ ਪਹਿਲੀ ਵਾਰੀ ਆਈ ਹੈ ਕ੍ਰੇਨ ਜੀ।
ਜ਼ਿਆਦਾ ਸਰਕਾਰੀ ਕੰਮਾਂ 'ਚ ਆਉਂਦੀ।
ਅੱਜ ਬਣੂਗੀ ਪੱਤਾ ਗੋਭੀ।
ਚੋਰ। ਕਿਉਂ ਖਾਈ ਇਹਨੇ ਸਬਜ਼ੀ ਨਹੀਂ ਬਣਾਉਣੀ?
ਇੰਨੇ ਕੁ ਨਾਲ ਘਟਦੀ ਹੈਗੀ, ਤੂੰ ਵੀ ਕਮਾਲ ਕਰਦੀ ਆ।
ਕੱਚੇ ਖਾਏ ਨਾਲ ਢਿੱਡ ਦੁਖਦਾ ਹੁੰਦਾ।
ਹੁਣ ਤਾਂ ਵੈਸੇ ਹੀ ਦੁਖੂਗਾ, ਟੋਕਤਾ ਤੂੰ ਮੈਨੂੰ। ਹੋਰ ਕੀ।
ਆਪਣੇ ਘਰੇ ਕਿਉਂ ਰਹਿੰਦਾ?
ਇਹ ਕਾਂ ਨਾ ਮੈਨੂੰ ਲੱਗਦਾ ਪਿਛਲੇ ਜਨਮ ਦਾ ਨਾ ਸਾਥੀ ਆ।
ਕਦੇ ਰਸੋਈ 'ਚ ਬੈਠਾ ਹੁੰਦਾ, ਕਦੇ।
ਇਹ ਕਿਤੇ ਮਨਦੀਪ ਪੰਜਾਬ ਚੋਂ ਤਾਂ ਨਹੀਂ ਆਇਆ?
ਮੇਰੇ ਨਾਲ ਹੀ ਆਇਆ।
ਹੈਂ? ਇਹ ਕਿੰਨਾ ਨਾ ਕਿਊਟ ਜਿਹਾ ਬੱਚਾ ਏ।
ਬੱਚਾ ਨਹੀਂ ਗਾ।
ਇਹ ਬੱਚਾ ਕਾਂ।
ਨਹੀਂ।
ਫੇਰ?
ਕਾਂ ਐ। ਫੜ।
ਫੜ ਨਾ ਲਈਂ ਤੂੰ, ਚੁੰਝ ਮਾਰ ਦੇਣਗੇ ਦੂਜੇ ਕਾਂ। ਉਹ ਬੈਠੇ ਤੇ ਪਿਓ, ਉਹ ਰੇ ਮਾਂ ਪਿਓ ਬੈਠੇ ਤੇ। ਮਨਦੀਪ ਨੇ, ਕਾਂ ਨੇ ਸੋਚਿਆ ਐਤਕੀ ਕਿਹੜੇ ਤਾਂ ਮਨਦੀਪ ਨੇ ਫੜ ਕੇ ਤਾੜ ਹੀ ਨਾ ਲਵੇ ਕਿਤੇ। ਵਿਚਾਰਾ ਊਂ ਹੀ ਉੱਡ ਗਿਆ ਡਰ ਕੇ। ਪੱਤਾ ਗੋਭੀ ਸਬਜ਼ੀ ਜੋ ਕਿ ਮੇਰੀ ਫੇਵਰੇਟ ਹੈਗੀ ਆ। ਮਨਦੀਪ, ਤੇਰੀ ਫੇਵਰੇਟ ਆ? ਨਹੀਂ। ਕਈ ਵਾਰ ਆਪਾਂ ਸੋਚਦੇ ਨਾ ਆਪਾਂ ਨੂੰ ਆਹ ਸਬਜ਼ੀ ਪਸੰਦ ਨਹੀਂ, ਉਹ ਸਬਜ਼ੀ ਪਸੰਦ ਨਹੀਂ। ਕਈ ਵਾਰ ਬੰਦੇ ਨੂੰ ਨਾ ਸਬਜ਼ੀ ਖਾ ਕੇ ਵੇਖਣੀ ਚਾਹੀਦੀ ਜਿਹੜੀ ਪਸੰਦ ਨਾ ਹੋਵੇ, ਤੇ ਧੀਰੇ ਧੀਰੇ ਆਪੇ ਪਸੰਦ ਹੋ ਜਾਂਦੀ। ਬਾਕੀ ਚੰਨ ਮਾਮੇ ਦੀ ਐਂਟਰੀ ਹੋ ਗਈ। ਹੁਣ ਕਈ ਦਿਨ ਨਾ ਰਾਤ ਬਹੁਤ ਚਾਨਣੀ ਰਹੂਗੀ ਤੇ ਬਹੁਤ ਸੋਹਣਾ ਲੱਗਦਾ। ਮੈਨੂੰ ਚਾਨਣੀ ਰਾਤ ਬਹੁਤ ਜ਼ਿਆਦਾ ਪਸੰਦ ਆ। ਕੀ?
ਇੱਕ ਨੂੰ ਰੋਟੀ ਚਾਰਨੀ ਹੈ, ਇੱਕ ਨੂੰ ਪੇੜਾ ਚਾਰਨਾ।
ਇਹ ਭੇਦਭਾਵ ਕਿਉਂ ਕਰਨਾ, ਉਹ ਦੱਸ ਮੈਨੂੰ। ਹੈਂ?
ਇੱਕ ਨੂੰ ਚਾਰੀ ਦਾ ਹੁੰਦਾ ਪੇੜਾ।
ਆ ਤਖਤਾ ਨਾ ਕਿਸੇ ਦਿਨ ਮੂੰਹ ਫੋੜੂਗਾ, ਇੰਨੀ ਜ਼ੋਰ ਦੀ ਐਵੇਂ ਲੱਗਦਾ।
ਮੇਰੀ ਲਾਡੋ ਨੂੰ ਖਵਾਵਾਂ ਅਗਲਾ ਰੋਟੀ।
ਇਹ ਉਡੀਕਦੀ ਰਹਿੰਦੀ ਵੀ ਮਨਦੀਪ ਆਵੇ, ਮਨਦੀਪ ਆਵੇ, ਹੈ ਨਾ? ਇਹਦੀ ਤਾਂ ਸ਼ਕਲ ਵੀ ਤੇਰੇ ਵਰਗੀ ਹੈ।
ਲਾਡਲੀ ਹੈ ਮੇਰੀ।
ਇਹਦੇ ਨਾਲ ਆਪਾਂ ਗਲ 'ਚ ਪਾਵਾਂਗੇ ਲਿਆ ਕੇ ਉਹ ਟੱਲੀਆਂ ਹੀ।
ਟੱਲੀ ਰੰਗ।
ਪਰ ਖੜਕੇ ਜੇ ਕਰਨ ਵਾਲੀ ਨਹੀਂ, ਇੰਨਾ ਡਿਸਟਰਬ ਹੁੰਦਾ ਪਸ਼ੂ।
ਹਾਂ, ਰੰਗ ਬਰੰਗੇ ਮਣਕਣੇ।
ਇਹ ਵੀ ਉਡੀਕਦੀ, ਉਹਨੂੰ ਦੇਣਾ ਨਾ ਪੇੜਾ।
ਇੱਧਰ ਮਾਰ ਦੇ ਭਾਵੇਂ ਸਿੰਗਾਂ ਤੇ ਚੱਕ ਦੇ।
ਬਾਹਲਾ ਡਰਦੀ ਆਂ ਤੂੰ। ਉਹਦੇ ਨੇੜੇ ਤਾਂ ਮੈਂ ਨਹੀਂ ਲੱਗਦਾ, ਇਹਦੇ ਨੇੜੇ ਤਾਂ। ਲੈ ਫੜ। ਸਾਰਿਆਂ ਦਾ ਹੋ ਗਿਆ ਮੂੰਹ ਮਿੱਠਾ, ਇਹਦਾ ਕਰਵਾਈਏ। ਇਹ ਕਿਉਂ ਰਹਿ ਜਾਏਗਾ ਨੀ? ਕਿੱਧਰ ਕੁਰਸੀ ਚੱਕੀ ਲਿਆਉਣੀ ਆ?
ਤੁਸੀਂ ਬੈਠ ਜਾਓ ਇੱਥੇ।
ਕਿੰਨੀ ਕੁ ਦੇਰ ਚ ਮਾਂਜ ਦੇਂਗੀ ਭਾਂਡੇ?
ਬਸ 10।
ਇਹ ਠੀਕ ਕੰਮ ਕਰਤਾ ਤੂੰ। ਮਾੜਾ ਜਿਹਾ ਚੁੱਲ੍ਹੇ ਕੋਲ ਨਾ ਬਹਿ ਜਾ ਕੇ।
ਹਾਂ।
ਅੱਗ ਹੈਗੀ ਹੈਗੀ ਇਹਦੇ ਵਿੱਚ? ਮਨਦੀਪ ਨੇ ਕਰਨੇ ਭਾਂਡੇ ਸਾਫ਼ ਤੇ ਕਹਿੰਦੀ ਬਹਿ ਜਾ ਚੱਲ। ਮੈਂ ਕਿਹਾ ਬਹਿ ਜਾਨਾ, ਪਰ ਬੈਠੂੰਗਾ ਚੁੱਲ੍ਹੇ ਦੇ ਕੋਲੇ। ਠੰਡ ਜੀ ਵਾਕਈ ਬਹੁਤ ਹੋ ਗਈ, ਕੁਛ ਤਾਂ ਆਪਣੇ ਟਿੱਬੇ ਟੁੱਬੇ ਆ, ਤਾਂ ਕਰਕੇ ਲੱਗਣ ਲੱਗ ਗਈ। ਮਨਦੀਪ।
ਇੰਨੀ ਠੰਡ?
ਹੈਂ?
ਇੰਨੀ ਠੰਡ ਲੱਗਦੀ ਆ?
ਠੰਡ ਦੀ ਗੱਲ ਨਹੀਂ, ਸੱਚੀ ਹੱਥ ਜੇ ਠਰੀ ਜਾਂਦੇ ਆ।
ਚੰਨ ਮਾਮੇ ਨੂੰ ਦੇਖੋ ਕਿੰਨਾ ਸੋਹਣਾ। ਆਹ ਵੇਖੀ, ਫੇਰ ਆ ਗਿਆ ਮਨਦੀਪ ਕਾਂ।
ਇਹ ਇੱਥੇ ਹੀ ਰਹਿੰਦਾ।
ਉੱਡ ਜਾ ਕਾਲੇ ਕਾਵਾਂ, ਤੇਰੇ ਮੂੰਹ ਵਿੱਚ ਖੰਡ ਪਾਵਾਂ। ਲੈ ਜਾ ਤੂੰ ਸੰਦੇਸਾ ਮੇਰਾ, ਮੈਂ ਸਦਕੇ ਜਾਵਾਂ। ਆ ਜਾ ਪਰਦੇਸੀ, ਕਿ ਤੇਰੀ ਮੇਰੀ ਇੱਕ ਜਿੰਦੜੀ।
ਹੋਏ, ਇਹਨੂੰ ਠੰਡ ਲੱਗਦੀ ਆ।
ਠੰਡ ਨਾ ਲੱਗਦੀ ਬਈ। ਆਪਣੇ ਨਾ ਕਾਂ ਹੈਗਾ ਨਾ, ਬੜੇ ਦਿਨਾਂ ਦਾ ਰਹਿੰਦਾ ਸੱਚੀ। ਪਤਾ ਨਹੀਂ ਇਹ ਕਿਉਂ ਕਦੇ ਉੱਥੇ ਬਹਿ ਜਾਂਦਾ, ਘਰੇ ਆ ਕੇ ਕਦੇ ਬਹਿ ਜਾਂਦਾ। ਇਹ ਬੈਗ ਚ ਵੀ ਇਹਨੂੰ ਫੜਾਂ। ਆਹ ਦੇਖ, ਹਨਾ, ਉਡਾ ਦਈਏ ਯਾਰ, ਕੁੱਤਾ ਫੜ ਨਾ ਲਵੇ ਨਾ ਵਿਚਾਰੇ ਨੂੰ, ਰੱਬ ਦਾ ਜੀ ਆ। ਮਨਦੀਪ ਨਾਲ ਖਤਰਨਾਕ ਮਾੜੀ ਹੋਣ ਵਾਲੀ ਹੈ। ਮੋਟਰਸਾਈਕਲ ਆ ਖੜੇ ਆਪਣੇ ਸੁਬੇ ਸੁਬੇ, ਕਿੰਨੇ ਘੈਂਟ ਲੱਗਦੇ ਨਾ। ਕੀ ਕਰਦੀ ਅਗਨੀ ਵੀਰੋ, ਅੱਗ ਬਾਲਦੇ ਇਹ ਤਾਂ। Very good. ਕੋਈ ਹਾਲ ਨਹੀਂ। ਜਾ ਪਰੇ, ਐ ਨਹੀਂ ਬਲਦੀ ਅੱਗ। ਪਤੀਲਾ ਚੱਕ ਉੱਤੋਂ, ਪਤੀਲਾ ਚੱਕ।
ਮੱਚ।
ਬਚ ਕੇ। ਡੈਡੀ ਕਹਿੰਦਾ ਪਤੀਲਾ ਤੋੜ ਦੋਗੇ। ਐ ਹੈ ਡੈਡੀ, ਪਟਾਕੇ ਹੈ ਹੀ ਨਹੀਂ ਸੀਗੇ, ਬੱਤੀਆਂ ਲਿਆਂਦੀਆਂ ਸੀ ਕੱਲੀਆਂ, ਦੂਜੇ ਚੱਲੇ ਹੋਏ ਪਟਾਕੇ ਚ ਪਾ ਕੇ। ਖਾ। ਰੋਲ ਡੰਗਰਾਂ ਨੇ ਬੜਾ ਤੰਗ ਕਰ ਰੱਖਿਆ ਇੱਕ ਤਾਂ, ਕਿਉਂਕਿ ਹੁਣ ਸਰ੍ਹੋਂ ਵੈਸੇ ਹੈ ਤਾਂ ਛੋਟੀ ਆ, ਸਰ੍ਹੋਂ ਨੂੰ ਖਾਂਦੇ ਵੀ ਨਹੀਂ, ਪਰ ਚੱਕਰ ਪਤਾ ਕੀ ਹੈ, ਇਹ ਸਰ੍ਹੋਂ ਨੂੰ ਲਤਾੜ ਕਰਦੇ ਆ। ਉਹ ਦੇਖੋ, ਇਹ ਮਾਰਦਾ ਹੋਰ ਆ। ਇਹਨੂੰ ਭਜਾਉਣ ਵਾਸਤੇ ਮੈਂ ਨਾ ਪਟਾਸ ਤੇ ਬਰੂਦ ਲੈ ਕੇ ਆਇਆ ਡੈਡੀ। ਹੋਰ ਫੇਰ ਆ ਗਿਆ ਪੁੱਠਾ ਨਾ ਇਹਦੀ।
ਆ ਗਈ, ਇਹ ਆਇਆ ਪਤਾ ਨਹੀਂ ਕਿੱਧਰੋਂ। ਹਾਂ।
ਇੱਧਰ ਦੀ ਟੱਪਣਾ ਹੋਰ ਹੈ ਨਹੀਂ ਇਹਨੇ ਨਾ।
ਹਾਂ, ਤੇ ਤਾਰਾਂ
ਤਾਰਾਂ ਤੋੜ ਦੂਗਾ ਇਹ।
ਇਹਨੂੰ ਉੱਧਰ ਹੀ ਭਜਾਉਣਾ ਪਊਗਾ ਸੜਕਾਂ ਤੇ।
ਕਰਤਾ ਨੁਕਸਾਨ ਇਹਨੇ ਤਾਂ। ਤਾਰਾਂ ਦੇ ਵਿੱਚ ਦੀ ਲੰਘ ਗਿਆ ਨਾ।
ਇਹ ਥੋੜੇ ਥਾਂ ਵਿੱਚ ਦੀ।
ਕੀ ਕਰੇ ਪਸ਼ੂਆਂ ਦਾ ਨਾ, ਤਾਰਾਂ ਤੋੜਤੀਆਂ ਯਾਰ ਇਹਨੇ। ਹੁਣ ਤਾਰਬੰਦੀ ਕਰਨੀ ਪੈਣੀ ਪਹਿਲਾਂ ਤਾਂ ਆਪਾਂ ਨੂੰ, ਕਿਉਂਕਿ ਤਾਰਾਂ ਤੋੜਤੀਆਂ, ਵਿੱਚ ਦੀ ਟੱਪ ਗਿਆ ਜਾਲ ਜੇ ਦੇ। ਕਿਵੇਂ?
ਡੱਬਾ ਫਰਿੱਜ 'ਚ ਪਿਆ ਸੀ, ਜੰਮ ਗਿਆ।
ਜੰਮ ਗਿਆ ਕਿਵੇਂ?
ਖੁੱਲਦਾ ਹੀ ਨਹੀਂ।
ਅੱਗੇ ਉੱਧਰ ਉਹਨੇ ਤਾਰਾਂ ਤੋੜਤੀਆਂ।
ਖੋਲ ਦਿੱਤਾ, ਤਵਾ ਧਰਿਆ ਪਿਆ ਗੈਸ ਤੇ।
ਇੱਧਰ ਫੜਾ।
ਇੰਨਾ ਸਿੰਪਲ ਕੰਮ ਐ, ਇਹਦੇ ਚ ਹੈ ਵੀ ਕੀ ਹੈ ਵੈਸੇ? ਕੁਝ ਪਾਉਣਾ ਹੈ ਇਹ ਚ?
ਘਿਓ ਪਾਉਣਾ ਇਹਦੇ ਚ।
ਘਿਓ ਪਾਉਣਾ ਹੈ। ਅੱਗ ਸੇਕੀਏ। ਪਟਾਕੇ ਪਟੂਕੇ ਤਾਂ ਨਹੀਂ ਪਾ ਰੱਖੇ ਕਿ ਚੁੱਲ੍ਹੇ 'ਚ? ਪਟਾਕੇ ਤਾਂ ਨਹੀਂ ਪਾ ਰੱਖੇ ਕਿ ਚੁੱਲ੍ਹੇ 'ਚ? ਦੱਸ ਦੇ। ਅੱਜ ਆਪਣੇ ਘਰੇ ਆਉਣਾ ਪਰੀ ਦੀਦੀ ਨੇ ਤੇ ਭਾਜੀ ਹੁਣਾਂ ਨੇ ਚਲ ਜਾਣਾ, ਕਿਉਂਕਿ ਭਾਜੀ ਹੁਣ ਤਾਂ ਲਗਭਗ ਚਲੇ ਗਏ ਹੋਣੇ ਚੰਡੀਗੜ੍ਹ, ਤੇ ਓਨੇ ਦਿਨ ਪਰੀ ਦੀਦੀ ਆਪਣੇ ਕੋਲੇ ਰਹੂਗੀ। ਤੇ thank you so ਮੱਚ, ਇੰਨਾ ਜ਼ਿਆਦਾ ਤੁਸੀਂ ਸਪੋਰਟ ਕਰ ਰਹੇ ਹੋ ਇੰਸਟਾਗ੍ਰਾਮ ਤੇ, ਬਹੁਤ ਜ਼ਿਆਦਾ ਨਾ ਆਪਾਂ ਨੂੰ ਪਿਆਰ ਕਰ ਰਹੇ ਹੋ ਤੁਸੀਂ। ਸਾਰਿਆਂ ਨੂੰ ਲਵ you ਯਾਰ ਦਿਲ ਤੋਂ, ਠੀਕ ਆ। ਇਦਾਂ ਹੀ ਜੁੜੇ ਰਹੋ ਨਾਲ, ਕਿਉਂਕਿ ਤੁਹਾਡਾ ਕਰਕੇ ਹੀ ਆ ਅਸੀਂ ਵੀ, ਠੀਕ ਆ। ਤੇ ਤੁਸੀਂ ਸਾਰੇ ਜਾਣੇ ਸਾਨੂੰ ਸਪੋਰਟ ਕਰਦੇ ਹੋ, ਦੇਖਦੇ ਆ, ਤਾਂ ਹੀ ਆਪਾਂ ਵੀਡੀਓ ਸ਼ੂਟ ਕਰਕੇ ਡੇਲੀ ਦੀ ਇੱਕ ਪੋਸਟ ਕਰ ਦਿੰਨੇ। ਆਪਣਾ ਸਿੰਪਲ ਫੈਮਿਲੀ ਵਲੌਗ ਹੁੰਦਾ, ਤੁਹਾਨੂੰ ਪਤਾ ਹੀ ਆ। ਤੇ ਇੰਸਟਾਗ੍ਰਾਮ ਤੇ ਕਾਮੇਡੀ ਵੀਡੀਓ ਪਾਉਣ ਲੱਗ ਗਏ ਹੁਣ ਡੈਡੀ ਹੁਣਾਂ ਨਾਲ। ਕੋਈ ਨੈਗੇਟਿਵ ਕਮੈਂਟ ਜਾਂ ਕੁਛ ਇਦਾਂ ਨਾ ਕਰਿਆ ਕਰੋ। ਹੱਥ ਆਟੇ ਵਾਲੇ ਕਿਵੇਂ ਹੋਏ ਖੜੇ?
ਰੋਟੀ ਬਣਾਉਣੀ।
ਰੋਟੀ ਬਣਾਉਣੀ ਹੈ ਨਾ। ਸੋ ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਤੁਸੀਂ ਯਾਰ ਆਪਣਾ ਬਹੁਤ ਜ਼ਿਆਦਾ ਧਿਆਨ ਰੱਖਿਓ ਤੇ ਕਿੱਥੋਂ ਕਿੱਥੋਂ ਦੇਖਦੇ ਇਸ ਵਲੌਗ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ। ਡੈਡੀ ਜੀ ਪੱਠੇ ਲੈਣ ਗਏ, ਮੈਂ ਕਿਹਾ ਪਤਾ ਨਹੀਂ ਕਾਹਦਾ ਖੜਕਾ ਜਿਹਾ ਹੋਈ ਜਾਂਦਾ। ਤੇ ਨਾ ਮੈਂ ਹੋਰ ਕੀ ਦੱਸਣਾ ਸੀ, ਆਪਣੇ ਨਾ ਯਾਰ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰ ਦਿਓ। ਔਰ ਆਪਾਂ ਕੋਈ ਨਵੇਂ ਤੋਂ ਨਵਾਂ ਤੁਹਾਡੇ ਲਈ ਲੈ ਕੇ ਆਵਾਂਗੇ ਕੰਟੈਂਟ, ਹੈ ਨਾ। ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰ ਲਓ, lovedeep mandeep ਨਾਮ ਤੋਂ ਇੰਸਟਾਗ੍ਰਾਮ ਆਈਡੀ ਆਪਣੀ। ਸੋ ਲਵ you ਸਾਰਿਆਂ ਨੂੰ, ਬਾਏ ਬਾਏ, ਮਿਲਦੇ ਹਾਂ ਫਿਰ।